ਹੈਲੋ ਐਵਰੀਵਨ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਲਓ ਜੀ, ਅੱਜ ਤੁਹਾਡੇ ਲਈ ਨਾ ਆਪਾਂ ਇੱਕ ਬਹੁਤ ਹੀ ਜ਼ਿਆਦਾ ਸੋਹਣੇ ਸਿੰਥੈਟਿਕ ਚ ਸੂਟ ਲੈ ਕੇ ਆਏ ਆ। ਬਹੁਤ ਜ਼ਿਆਦਾ ਸੋਹਣੇ ਜਿਹੜੇ ਸੂਟ ਨੇਗੇ, ਟਾਈ ਡਾਈ ਦੇ ਸੂਟ ਰਹਿਣਗੇ ਤੇ ਜਿਹੜਾ ਪ੍ਰਾਈਸ ਹੈ, ਬਿਲਕੁਲ ਜੈਨੂਅਨ ਜਿਹਾ ਪ੍ਰਾਈਸ ਰਹੂਗਾ। ਤੇ ਲਓ ਜੀ, ਬਹੁਤ ਸੋਹਣਾ ਸੂਟ ਹੈ। ਗ੍ਰੀਨ ਦੇ ਨਾਲ ਨਾ ਪਰਪਲ ਦਾ ਕੰਬੀਨੇਸ਼ਨ, ਬਲੂ ਪਰਪਲ ਦਾ ਕੰਬੀਨੇਸ਼ਨ ਦਿੱਤਾ ਹੋਇਆ ਹੈਗਾ। ਫਰਸਟ ਕਲਰ ਇਹ ਰਹੂਗਾ ਇਹਦੇ ਵਿੱਚ ਐਂਡ ਸੈਕਿੰਡ ਕਲਰ ਹੈਗਾ ਇਹ ਬਹੁਤ ਸੋਹਣਾ। ਦੇਖੋ ਜੀ, ਡਾਰਕ ਤੇ ਲਾਈਟ ਦਾ ਬਹੁਤ ਸੋਹਣਾ ਜੋ ਆਪਾਂ ਨੇ ਦਿੱਤਾ ਹੋਇਆ ਹੈਗਾ। ਐਦਾਂ ਦੇ ਸੂਟ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਗੇ। ਬਹੁਤ ਸੋਹਣੇ ਗ੍ਰੇਸਫੁਲ ਜਿਹੇ ਸੂਟ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋਗੇ। ਦੇਖੋ, ਇਹ ਬਾਂਧਨੀ ਪ੍ਰਿੰਟ ਦੇ ਨਾਲ ਤੁਹਾਨੂੰ ਐਵੇਂ ਆਫ ਵਾਈਟ ਗੋਲਡਨ ਦੇ ਨਾਲ ਆਪਾਂ ਨੇ ਮੈਚਿੰਗ ਦਿੱਤੀ ਹੋਈ ਹੈਗੀ। ਉਸ ਤੋਂ ਬਾਅਦ ਆ ਗਿਆ ਬਲੈਕ ਤੇ ਰੈੱਡ ਦੀ। ਇਹ ਵੀ ਜਿਹੜਾ ਆਪਣਾ ਸੂਟ ਹੈਗਾ ਗਾ, ਇਹਦੇ ਵਿੱਚ ਵੀ ਜੋ ਟਾਈ ਡਾਈ ਬਣੀ ਹੋਈ ਹੈ, ਬਹੁਤ ਸੋਹਣੇ ਸੂਟ ਹੈਗੇ ਨੇ ਜੀ। ਤੇ ਪ੍ਰਾਈਜ਼ ਇਹਨਾਂ ਦੇ ਜਾਣ ਕੇ ਤੁਸੀਂ ਬਿਲਕੁਲ ਹੈਰਾਨ ਰਹਿ ਜਾਓਗੇ। ਇੰਨੇ ਕੁ ਜਿਹੜੇ ਇਹਨਾਂ ਦੇ ਪ੍ਰਾਈਜ਼ ਡਿਸਕਾਊਂਟ ਦੇ ਵਿੱਚ ਦੇ ਚੁੱਕੇ ਆਂਗੇ ਆਪਾਂ। ਬਹੁਤ ਜ਼ਿਆਦਾ ਲੋ ਪ੍ਰਾਈਜ਼ ਦੇ ਵਿੱਚ ਇਹ ਤੁਹਾਨੂੰ ਮਿਲਣਗੇ। ਬਹੁਤ ਜ਼ਿਆਦਾ ਫੈਬਰਿਕ ਵੀ ਤੁਹਾਨੂੰ ਐਕਸਟਰਾ ਮਿਲੂਗਾ ਇਹਨਾਂ ਦੇ ਵਿੱਚ। ਇਹਨਾਂ ਦੇ ਵਿੱਚ ਜਿਹੜਾ ਫੈਬਰਿਕ ਹੈ, 3-3 ਮੀਟਰ ਦੀ ਕੱਟ ਮਿਲੂਗੀ, 3 ਮੀਟਰ ਸ਼ਰਟ, 3 ਮੀਟਰ ਬਾਟਮ, 3 ਤੋਂ ਐਕਸਟਰਾ ਹੋਊਗਾ, ਘੱਟ ਨਹੀਂ ਹੋਊਗਾ। 6, 6.5 ਮੀਟਰ, 7 ਮੀਟਰ ਤੱਕ ਵੀ ਫੈਬਰਿਕ ਤੁਹਾਨੂੰ ਇਹਨਾਂ ਦੇ ਵਿੱਚ ਮਿਲ ਸਕਦਾ ਹੈਗਾ ਜੀ। ਤੇ ਬਹੁਤ ਸੋਹਣੇ ਸੂਟ ਨੇਗੇ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਬੁੱਕ ਕਰਿਓ 9253115036 ਦੇ ਉੱਤੇ। ਇਹਨਾਂ ਦਾ ਪ੍ਰਾਈਸ ਰਹੂਗਾ ਸਿਰਫ 600 ਰੁਪਏ। ਸਿਰਫ 600 ਰੁਪਏ ਦੇ ਵਿੱਚ ਇਹ ਸੂਟ ਜਿਹੜਾ ਤੁਸੀਂ ਸਾਡੇ ਕੋਲੋਂ ਆਰਡਰ ਕਰ ਸਕਦੇ ਹੋਗੇ। ਲਿਮਟ ਜਿਹਾ ਸਟਾਕ ਹੈਗਾ ਗਾ, ਫਟਾਫਟ ਆਰਡਰ ਬੁੱਕ ਕਰਿਓ। Thank you.